ਸੰਗਤ ਜੀ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਦੇ ਵੱਲ ਜਿਸ ਵਿੱਚ ਇੱਕ ਗੁਰਸਿੱਖ ਅਤੇ ਉਸ ਦੀ ਸਿੰਘਣੀ ਅਪਾਹਿਜ ਹੋਣ ਕਰਕੇ ਕਿਹੜੇ ਹਾਲਾਤਾਂ ਚੋਂ ਗੁਜ਼ਰ ਰਹੇ ਸੀ। ਇਹ ਸਾਰਾ ਸੁਣ ਕੇ ਤੁਹਾਡੇ ਵੀ ਅੱਖਾਂ ਚੋਂ ਮੱਲੋ ਮੱਲੀ ਪਾਣੀ ਵਹਿ ਜਾਣਾ। ਉੱਥੇ ਹੀ ਸੰਗਤ ਜੀ, ਬੇਨਤੀ ਹੈ ਕਿ ਆਪਣਿਆਂ ਲਈ ਵੀ ਜ਼ਰੂਰ ਖੜਿਆ ਕਰੋ। ਇਸ ਵੀਡੀਓ ਦੇ ਵਿੱਚ ਇੱਕ ਸਿੰਘ ਦੇ ਵੱਲੋਂ ਅਪਾਹਿਜ ਗੁਰਸਿੱਖ ਦੀ ਮਦਦ ਕੀਤੀ ਗਈ ਹੈ ਅਤੇ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਕੇ ਉਹ ਵੀ ਆਪਣਿਆਂ ਦੀ ਮਦਦ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਸਕਣ।
ਮੈਂ ਬਚਪਨ 'ਚ ਸੀਗਾ ਜੀ, ਉਦੋਂ ਪੋਲੀਓ ਹੋ ਗਿਆ ਸੀ, ਪੰਜ ਕੁ ਸਾਲ ਦੀ ਉਮਰ ਸੀਗੀ ਜੀ ਮੇਰੀ ਉਦੋਂ।
ਪੰਜ ਸਾਲ ਦੀ।
ਹਾਂਜੀ ਹਾਂਜੀ, ਪੋਲੀਓ ਹੋ ਗਿਆ ਸੀ ਬਚਪਨ 'ਚ।
ਬਾਕੀ ਸਰੀਰ ਠੀਕ ਠਾਕ?
ਨਾ ਜੀ, ਬਸ ਇੱਥੇ ਹੀ ਖੜੀਆਂ ਲੱਤਾਂ, ਸਿੱਧੀਆਂ ਵੀ ਨਹੀਂ ਹੁੰਦੀਆਂ ਹੈਗੀਆਂ। ਹਾਂਜੀ, ਉਹ ਵਾਈਫ ਆ ਜੀ ਇੱਕ, ਇੱਕ ਕੁੜੀ ਹੈ ਜੀ, ਉਹ ਮੇਰੇ ਭਰਾ ਦੀ ਮੈਂ ਗੋਦ ਲਿੱਤੀ ਹੋਈ ਹੈ ਜੀ।
ਕੌਣ ਕੌਣ ਹੈ ਜੀ ਆਪਣੇ ਪਰਿਵਾਰ? ਅੱਛਾ, ਭੈਣ ਹੈ ਜੀ। ਅੱਛਾ, ਇੱਕ ਗੁੱਡੀ। ਅੱਛਾ, ਗੋਦ ਲਈ, ਠੀਕ ਹੈ।
ਹਾਂਜੀ ਹਾਂਜੀ, ਤੇ ਇਹਨਾਂ ਨੂੰ ਦੌਰਿਆਂ ਦੀ ਪ੍ਰੋਬਲਮ ਆ ਜੀ ਵਾਈਫ ਨੂੰ।
ਪੜ੍ਹਦੀ ਹੈ ਜੀ ਗੁੱਡੀ? ਅੱਛਾ, ਭੈਣ ਤੁਹਾਨੂੰ ਵੀ ਪ੍ਰੋਬਲਮ ਹੈ ਜੀ? ਕਾਹਦੀ? ਅੱਛਾ, ਲੱਤ ਨੂੰ ਪੋਲੀਓ ਹੋਈ?
ਹਾਂਜੀ।
ਆਹ ਕਰਦਾ
ਅੱਛਾ ਜੀ, ਠੀਕ ਹੈ ਜੀ, ਠੀਕ।
ਆਹ ਰਾਤ ਨੂੰ ਪਹਿਲਾਂ ਮੇਰੇ ਬਹੁਤ ਪੋਲੀਓ ਹੋ ਗਿਆ ਸੀਗਾ।
ਅੱਛਾ, ਬਚਪਨ ਤੋਂ ਹੀ ਪੋਲੀਓ ਹੋਈ ਲੱਤ ਨੂੰ ਇਹ?
ਮੇਰੇ ਇੱਕ ਦੌਰੇ ਜਿਹੇ ਪੈਂਦੇ ਨੇ ਜੀ, ਦੌਰੇ ਪੈਂਦੇ ਆ, ਮੈਨੂੰ ਕੁਛ ਪਤਾ ਨਹੀਂ ਲੱਗਦਾ ਹੈਗਾ।
ਅੱਛਾ
ਦੌਰਿਆਂ ਦੀ ਦਵਾਈ ਚੱਲਦੀ ਹੈ ਮੇਰੀ।
ਅੱਛਾ, ਦੌਰੇ ਪੈਂ ਦਵਾਈ ਚੱਲਦੀ ਦੌਰੇ?
ਪਰ ਦਵਾਈ ਉਹਨਾਂ ਰੈਗੂਲਰ ਕਿਹਾ ਵੀ ਕਹਿੰਦੇ ਖਾਣੀ ਹੈ ਜੀ।
ਫਿਰ ਉਹਨਾਂ ਨੇ ਦਵਾਈ ਕਹਿੰਦੇ ਕਹਿੰਦੇ ਦਵਾਈ ਨਹੀਂ ਛੁੱਟਣੀ ਤੁਹਾਡੀ ਕਹਿੰਦੇ।
ਦਵਾਈ ਹਮੇਸ਼ਾ ਹੀ ਚੱਲਣੀ?
ਹਾਂਜੀ, ਕਹਿੰਦੇ ਦਵਾਈ ਛੁੱਟ।
ਤੇ ਗੁੜੀਆ ਪੜ੍ਹਦੀ ਹੈ ਜੀ?
ਹਾਂਜੀ, ਨਾ ਕੋਈ ਬੋਰਡ ਲੱਗਿਆ ਹੋਇਆ ਕੁਛ ਵੀ, ਬਸ।
ਅੱਛਾ ਜੀ।
ਹਾਂਜੀ, ਬਸ ਗੁਜ਼ਾਰੇ ਜੋਗਾ ਮਾੜਾ ਮੋਟਾ ਬਸ ਆਈ ਜਾਂਦਾ ਜੀ।
ਇੱਕ ਇੱਕ ਦਵਾਈ ਬੜੀ ਮਹਿੰਗੀ ਹੁੰਦੀ ਹੈ ਜੀ ਬਸ। ਇਹਨਾਂ ਦਾ ਵੀ ਪਹਿਲਾਂ ਪਿੱਛੇ ਜਿਹੇ ਜੀ ਖੂਨ ਖਾਨ ਗਾੜਾ ਹੋ ਗਿਆ ਸੀ, ਇਹ ਵੀ ਖਾਸਾ ਬਿਮਾਰ ਰਹੇ ਨੇ। ਇੱਕ ਇਹਨਾਂ ਦੀ ਨਿਗਾਹ ਬੜੀ ਉਹ ਹੋਈ ਪਈ ਹੈਗੀ।
ਅੱਛਾ, ਨਜ਼ਰ ਘੱਟ ਆਈ ਭਾਈ ਸਾਹਿਬ ਦੀ।
ਹਾਂਜੀ ਹਾਂਜੀ, ਇਹਨਾਂ ਦੀ।
ਹੂੰ।
ਆਹ ਹੁਣ ਹਾਲ ਦੀ ਘੜੀ ਸਾਡੇ ਕੋਲੇ ਨਾ ਤੁਹਾਡੇ ਲਈ ਵੀਹ ਕੁ ਹਜ਼ਾਰ ਰੁਪਏ ਦੀ ਸੇਵਾ ਹੈ ਜੀ। ਇਹਦਾ ਹੋਰ ਉਹ ਚਲੋ ਕੋਈ ਗੱਲ ਨਹੀਂ ਭੈਣੇ, ਆ ਲਓ ਭਾਈ
ਇਹ ਵੀ ਬਹੁਤ ਵਧੀਆ ਜੀ ਵੀਰ ਜੀ, ਧੰਨਵਾਦ ਜੀ।
ਸੱਚੇ ਪਾਤਸ਼ਾਹ ਤੁਹਾਨੂੰ ਠੀਕ ਠਾਕ ਰੱਖੇ ਮਹਾਰਾਜ।
ਸਾਹਿਬ। ਧੰਨਵਾਦ, ਧੰਨਵਾਦ। ਆ ਤੁਸੀਂ ਅਸੀਸਾਂ ਦੇਣੀਆਂ ਜੀ,
ਹਾਂਜੀ ਹਾਂਜੀ,
ਨਾ ਜੀ ਨਾ, ਕੋਈ ਗੱਲ ਨਹੀਂ ਵੀਰ ਜੀ,
ਤੇ ਨਾ ਤੁਸੀਂ ਇਹ ਨਹੀਂ ਸੋਚਣਾ ਭੈਣ ਜੀ ਵੀ ਤੁਸੀਂ ਇਕੱਲੇ ਹੋ, ਤੁਹਾਡੇ ਨਾਲ ਗੁਰੂ ਕੇ ਸਾਰੇ Sikh, ਗੁਰੂ ਕਾ ਪੰਥ ਖੜਾ ਜੀ ਤੁਹਾਡੇ ਨਾਲ, ਠੀਕ ਹੈ ਜੀ।
ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਕੋਈ ਗੱਲ ਨਹੀਂ,
ਵੀਰ ਜੀ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਸੀਂ ਦੁਖੀਆਂ ਤੋਂ ਕਰੇ।
ਕੋਈ ਨਹੀਂ ਭੈਣੇ, ਤੁਸੀਂ ਇਹ ਕਹਿਣਾ ਵੀ ਤੁਹਾਡਾ ਭਰਾ ਆਉਂਦਾ, ਠੀਕ ਹੈ ਜੀ, ਪਰਵਾਹ ਨਹੀਂ ਕਰਨੀ ਭੈਣੇ, ਠੀਕ ਹੈ।
ਠੀਕ ਹੈ ਜੀ। ਮੇਰਾ ਤਾਂ ਕੋਈ ਮਾਂ ਬਾਪ ਵੀ ਨਹੀਂ ਹੈਗਾ, ਵੀ ਦੇ
ਅਸੀਂ ਹੈ ਨਹੀਂ ਹੈ, ਅਸੀਂ ਹੈ ਨਹੀਂ, ਕੋਈ ਨਹੀਂ, ਭਰਾ ਹੈਗਾ ਭੈਣੇ ਤੇਰਾ, ਫਿਕਰ ਨਹੀਂ ਕਰਨਾ। ਤੂੰ ਆਈ ਪਵਾ ਸਾਡੀ ਬੱਚੀ ਹੈ, ਕੋਈ ਵੀ ਲੋੜ ਹੋਵੇ ਨਾ ਸਾਨੂੰ ਦੱਸ ਦਿਆ ਕਰਨਾ, ਠੀਕ ਹੈ। ਠੀਕ ਹੈ, ਦਿਲ ਨਾ ਛੋਟਾ ਕਰੋ ਤੁਸੀਂ, ਸਾਨੂੰ ਦੱਸ ਦਿਆ ਕਰੋ, ਕੋਈ ਵੀ ਕੋਈ ਘਰ 'ਚ ਚੀਜ਼ ਆਉਣ ਵਾਲੀ ਹੋਵੇ ਨਾ ਜੀ, ਸਾਨੂੰ ਤੁਸੀਂ ਸਾਡੇ ਨਾਲ ਰਾਬਤਾ ਕਰ ਦਿਆ ਕਰੋ, ਜਿੰਨੇ ਕੁ ਜੋਗੇ ਵੀ ਹੋਏ। ਇਹ ਤਾਂ ਹੁਣ ਸਾਨੂੰ ਹੀ ਜਿਹੜੇ ਫਜ਼ੂਲ ਖਰਚੇ, ਫਾਲਤੂ ਦੇ ਖਰਚੇ ਘਟਾ ਕੇ ਨਾ ਆਪਣੇ ਗੁਰੂ ਕੇ ਸਿੱਖਾਂ ਨੂੰ ਸਾਂਭਣਾ ਪੈਣਾ। ਕਮੇਟੀਆਂ ਤੋਂ ਅਸੀਂ ਉਮੀਦ ਨਾ ਰੱਖੀਏ ਵੀ ਉਹ ਇਹਨਾਂ ਗੁਰੂ ਕੇ ਸਿੱਖਾਂ ਨੂੰ ਸਾਂਭਣਗੇ ਈਸਾਈ ਭਾਈਚਾਰੇ ਵਾਂਗ, ਜਿਵੇਂ ਕਿ ਈਸਾਈ ਭਾਈਚਾਰੇ 'ਚ ਆਪਣੇ ਗਰੀਬ ਪਰਿਵਾਰਾਂ ਨੂੰ ਸਾਂਭਿਆ ਜਾਂਦਾ। ਸਾਡੇ ਵਿੱਚ ਕਿਸੇ ਨੇ ਸਾਰ ਨਹੀਂ ਲੈਣੀ, ਇਹ ਤਾਂ ਸਾਨੂੰ ਹੀ ਰਲ ਮਿਲ ਕੇ ਹੰਭਲਾ ਮਾਰਨਾ ਪੈਣਾ, ਇਹਨਾਂ ਗੁਰੂ ਕੇ ਸਿੱਖਾਂ ਦੀ ਮਦਦ ਕਰਨੀ ਪੈਣੀ। ਠੀਕ ਹੈ ਭਾਈ ਸਾਹਿਬ, ਸਾਨੂੰ ਦਿਓ ਆਗਿਆ ਜੀ ਤੁਸੀਂ, ਠੀਕ ਹੈ ਜੀ। ਕੋਈ ਵੀ ਸਾਡੇ ਲਈ ਸੇਵਾ ਹੋਵੇ ਨਾ ਤਾਂ ਸਾਨੂੰ ਦੱਸ ਦਿਆ ਕਰੋ, ਠੀਕ ਹੈ।
ਕੋਈ ਕੋਈ ਗੱਲ ਨਹੀਂ ਵੀਰ ਜੀ।
ਬਹੁਤ ਵੱਡਾ ਸਦਕਾ ਜੀ ਤੁਹਾਡਾ ਗੁਰੂ ਕੇ ਸਿੱਖ ਭੈਣੇ।
ਬਾਕੀ ਸੰਗਤ ਜੀ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।